ਮਮਨ ਚੌਲ ਬਣਾਵਾਂਗੇ, ਚੌਲ ਖਾਵਾਂਗੇ ਨਾਲ। ਤੇ ਕੱਲ੍ਹ ਨੂੰ ਕੀ ਬਣਾਈਏ? ਕੱਲ੍ਹ ਨੂੰ ਆਲੂ ਬੈਂਗਣੀ ਬਣਾ ਲਾਂਗੇ, ਸਹੀ ਆ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਜੀ ਗਾਇਸ, ਵੀਰੇ ਮੈਂ ਬਣਾਈ ਆ ਅੱਜ ਮਾਵਾਂ ਦੀ ਦਾਲ ਤੇ ਆਪਾਂ ਤੜਕਾ ਲਾਤਾ ਆ, ਟਮਾਟਰ।
ਅੱਛਾ ਫਿਰ ਠੀਕ ਆ ਗਈ ਸਾਨੂੰ ਸਮਝ, ਦਾਲ ਤੂੰ ਅੱਜ ਘਰੇ ਬਣਾ ਲਈ ਆ, ਰੋਟੀਆਂ ਤੂੰ ਗੁਆਂਢੀਆਂ ਘਰੋਂ ਫੜ ਕੇ ਲਿਆਏਂਗੀ। ਜਿੱਦਾਂ ਤੂੰ ਰੋਟੀ ਘਰੇ ਬਣਾਉਣੀ, ਉਦਾਂ ਤੂੰ ਦਾਲ ਸਬਜ਼ੀ ਗੁਆਂਢੀਆਂ ਘਰੋਂ ਫੜ ਕੇ ਲਿਆਉਣੀ। ਅੱਜ ਸਾਨੂੰ ਸਾਰੀ ਗੱਲ ਦੀ ਸਮਝ ਆ ਗਈ ਵੀ ਹਾਂ, ਅੱਜ ਰੋਟੀਆਂ ਗੁਆਂਢੀਆਂ ਘਰੋਂ ਤੇਰੀਆਂ ਪੱਕੀਆਂ।
ਪਿਆਜ਼ ਤੇ ਦਾਲ ਦੇਖ ਲਓ ਕਿੰਨੀ ਵਧੀਆ ਬਣੀ ਹੈ, ਕਾਲੀ ਮਾਂਹ ਦੀ ਦਾਲ, ਮਾਈ ਫੇਵਰਟ।
ਆਪਾਂ ਕੋਈ ਵੀ ਸਬਜ਼ੀ ਬਣਾਉਂਦੇ ਹਾਂ, ਉਹਨੂੰ ਪਹਿਲਾਂ ਛਿੱਲਦੇ ਹਾਂ, ਚੀਰਦੇ ਹਾਂ, ਫਿਰ ਧੋ ਕੇ ਫਿਰ ਬਣਾਉਂਦੇ ਹਾਂ ਸਬਜ਼ੀ ਨੂੰ। ਉੱਦਾਂ ਹੀ ਜੇ ਕੋਈ ਆਪਾਂ ਦਾਲ ਵੀ ਬਣਾਉਂਦੇ ਹਾਂ, ਉਹ ਵੀ ਚੰਗੀ ਤਰ੍ਹਾਂ ਸਵਾਰ ਕੇ, ਛਾਂਟ ਕੇ, ਧੋ ਕੇ ਫਿਰ ਬਣਾਉਂਦੇ ਹਾਂ। ਪਰ ਮੈਨੂੰ ਲੱਗਦਾ ਇਹਨੇ ਮਾਂਹ ਦੀ ਜਿਹੜੀ ਦਾਲ ਬਣਾਈ ਹੈ, ਧੋ ਕੇ ਨਹੀਂ ਬਣਾਈ, ਕਿਉਂਕਿ ਕੁੱਕਰ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ ਤਾਂ ਆਸੇ-ਪਾਸੇ ਮਿੱਟੀ ਲੱਗੀ ਹੋਈ ਹੈ। ਇਹ ਮਿੱਟੀ ਉਦੋਂ ਹੀ ਲੱਗਦੀ ਹੈ ਜਦੋਂ ਆਪਾਂ ਦਾਲ ਸਬਜ਼ੀ ਚੰਗੀ ਤਰ੍ਹਾਂ ਧੋ ਕੇ ਨਾ ਬਣਾਈ ਹੋਵੇ, ਉਵੇਂ ਹੀ ਵਿੱਚ ਪਾ ਦਈਏ ਤੜਕਾ ਲਾ ਕੇ। ਕਿਉਂਕਿ ਬਣਾਈ ਮੈਂ ਵੀ ਬਹੁਤ ਵਾਰ ਮਾਂਹ ਦੀ ਦਾਲ ਤੇ ਚੰਗੀ ਤਰ੍ਹਾਂ ਧੋ ਕੇ ਬਣਾਈ ਹੈ, ਤੇ ਮੇਰੇ ਕੁੱਕਰ ਦੇ ਵਿੱਚ ਅੱਜ ਤੱਕ ਕਦੇ ਵੀ ਐਂ ਮਿੱਟੀ ਨਹੀਂ ਲੱਗੀ ਜਿਵੇਂ ਇਹਦੇ ਕੁੱਕਰ ਦੇ ਵਿੱਚ ਲੱਗੀ ਹੋਈ ਹੈ।
ਤੇ ਗਾਇਸ ਭੈਣੋ, ਮੌਸਮ ਦੇਖੋ ਅੱਜ ਕਿੰਨਾ ਵਧੀਆ ਵਾ ਵੈਦਰ, ਤੇ ਬੱਦਲ ਹੋ ਗਏ ਆ, ਠੰਡੀ ਠੰਡੀ ਹਵਾ ਚੱਲ ਰਹੀ ਆ। ਮੀਂਹ ਆਊਗਾ ਸ਼ਾਇਦ, ਮੀਂਹ ਆਊਗਾ।
ਹੁਣ ਨਹੀਂ ਆਉਂਦਾ ਮੀਂਹ। ਹੁਣ ਤੂੰ ਕਹਿ ਤਾ ਨਾ ਵੀ ਮੀਂਹ ਆਊਗਾ, ਮੌਸਮ ਬਹੁਤ ਸੋਹਣਾ ਹੋਇਆ ਪਿਆ, ਹੁਣ ਨਹੀਂ ਮੀਂਹ ਆਉਂਦਾ।
ਤੇ ਅਸੀਂ ਜਾਣਾ ਸੀ ਸ਼ਹਿਰ, ਮੈਨੂੰ ਲੱਗਦਾ ਕੈਂਸਲ ਹੋ ਜਾਊਗਾ। ਜ਼ਰੂਰੀ ਸੀਗਾ ਸ਼ਹਿਰ ਜਾਣਾ ਵੀ, ਦੇਖਦੇ ਆ।
ਸਿਰਫ ਇੱਕ ਮੀਂਹ ਕਰਕੇ ਤੇਰਾ ਸ਼ਹਿਰ ਜਾਣਾ ਕੈਂਸਲ ਹੋ ਜਾਊਗਾ, ਇਹ ਕਿਵੇਂ ਹੋ ਸਕਦਾ? ਮੈਂ ਤਾਂ ਹੈਰਾਨ ਆ ਇਸ ਗੱਲ ਤੇ ਵੀ ਤੂੰ ਇਹ ਗੱਲ ਸੋਚੀ ਵੀ ਕਿਵੇਂ ਵੀ ਹਾਂ ਤੇਰਾ ਇੱਕ ਮੀਂਹ ਕਰਕੇ ਸ਼ਹਿਰ ਜਾਣਾ ਕੈਂਸਲ ਹੋ ਜਾਊਗਾ, ਤੇ ਤੂੰ ਵਲੌਗ ਦੇ ਵਿੱਚ ਬੋਲ ਵੀ ਦਿੱਤਾ। ਇੱਥੇ ਮੀਂਹ ਛੱਡ, ਹਨੇਰੀ, ਤੂਫਾਨ, ਸੁਨਾਮੀ, ਭੂਚਾਲ ਕੁਛ ਆਈ ਜਾਵੇ, ਪਰ ਜਦੋਂ ਠਾਣ ਲਿਆ ਨਾ ਵੀ ਹਾਂ ਮੈਂ ਸ਼ਹਿਰ ਜਾਣਾ ਤੇ ਉੱਥੋਂ ਖਾ ਪੀ ਕੇ ਆਉਣਾ, ਫਿਰ ਤੈਨੂੰ ਕੋਈ ਨਹੀਂ ਰੋਕ ਸਕਦਾ। ਇੱਥੋਂ ਤੱਕ ਕਿ ਜੇ ਰੱਬ ਵੀ ਥੱਲੇ ਆ ਗਿਆ ਨਾ ਤੇ ਤੈਨੂੰ ਰੱਬ ਵੀ ਨਹੀਂ ਰੋਕ ਸਕਦਾ।
ਆਪਾਂ ਚੱਲੇ ਆ ਸ਼ਹਿਰ, ਤੇ ਜਿਹੜੇ ਸ਼ਹਿਰ ਜਾ ਰਹੇ ਹਾਂ ਅਸੀਂ, ਤੇ ਇਹ ਨਹੀਂ ਪਤਾ ਮੀਂਹ ਆ ਜਾਵੇ ਰਾਹ 'ਚ।
ਤੇ ਫੇਰ ਕੀ ਹੈ, ਸ਼ਹਿਰ ਚੱਲੀ ਆ ਤੂੰ, ਜੇ ਰਾਹ ਦੇ ਵਿੱਚ ਮੀਂਹ ਵੀ ਆ ਗਿਆ ਤਾਂ ਕੋਈ ਚੱਕਰ ਨਹੀਂ। ਉੱਥੇ ਕੋਈ ਜਿਹੜਾ ਨੇੜੇ ਤੇੜੇ ਹੋਟਲ ਹੋਊਗਾ ਨਾ, ਉਹਦੇ ਵਿੱਚ ਚੱਲ ਜੀ, ਉੱਥੇ ਰੁਕ ਜੀ। ਜਿੰਨਾ ਚਿਰ ਮੀਂਹ ਨਹੀਂ ਬੰਦ ਹੁੰਦਾ, ਉਨਾ ਚਿਰ ਉੱਥੇ ਖਾਈ ਚੱਲੀ, ਮੂੰਹ ਚਲਾਈ ਚੱਲੀ, ਇੱਕ ਮਿੰਟ ਵੀ ਬੰਦ ਨਾ ਕਰੀ, ਠੀਕ ਆ?
ਤੇ ਆਪਾਂ ਚੱਲੇ ਆ ਸ਼ਹਿਰ ਗਾਇਸ ਤੇ ਸ਼ਹਿਰ ਸਸਤਾ ਕਰਨ ਚੱਲੇ ਆ ਅੱਜ। ਅੱਜ ਮੈਨੂੰ ਕੁਝ ਦਵਾਉਣ ਚੱਲੇ ਤੁਹਾਡਾ ਬਾਈ।
ਉਹ ਤਾਂ ਪਤਾ ਹੀ ਹੈ ਵੀ ਜਿੱਦਾਂ ਤੂੰ ਸ਼ਹਿਰ ਜਾਵੇਂ, ਘਰੋਂ ਬਾਹਰ ਨਿਕਲੇ, ਉਦੋਂ ਤੂੰ ਸ਼ਹਿਰ ਸਸਤਾ ਨਾ ਕਰਕੇ ਆਵੇਂ, ਇਹ ਕਿਵੇਂ ਹੋ ਸਕਦਾ? ਤੂੰ ਘਰੋਂ ਬੇਸ਼ੱਕ ਦੀ ਕਈ ਵਾਰ ਕਹਿ ਕੇ ਜਾਂਦੀ ਵੀ ਹਾਂ ਅੱਜ ਮੈਂ ਸ਼ਹਿਰ ਚੱਲੀ ਹਾਂ, ਮੈਂ ਕੁਛ ਆਪਦੇ ਵਾਸਤੇ ਲੈ ਕੇ ਨਹੀਂ ਆਉਣਾ, ਕੁਛ ਖਾ ਪੀ ਕੇ ਨਹੀਂ ਆਉਣਾ, ਪਰ ਇਹ ਹੋ ਹੀ ਨਹੀਂ ਸਕਦਾ ਗਾ ਵੀ ਤੂੰ ਜਿਹੜੀ ਗੱਲ ਕਹੀ ਹੋਵੇ ਤੇ ਉਹ 'ਤੇ ਖੜੀ ਰਵੇਂ। ਤੂੰ ਇੱਕ ਚੀਜ਼ ਛੱਡ, ਉਦੋਂ ਤੂੰ ਦਸ ਚੀਜ਼ਾਂ ਵੱਧ ਖਾ ਕੇ ਆਉਂਦੀ ਆ। ਜਿੱਥੇ ਦੋ ਚੀਜ਼ਾਂ ਖਰੀਦਣੀਆਂ, ਉੱਥੇ ਚਾਰ ਚੀਜ਼ਾਂ ਖਰੀਦ ਕੇ ਲਿਆਉਂਦੀ ਆ।
ਗਾਇਸ, ਮੂਵੀ ਲੱਗੀ ਆ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ, ਤੇ ਦੇਖਣ ਦਾ ਮਨ ਵੀ ਕਰਦਾ, ਪਰ ਹਜੇ ਟਾਈਮ ਹੈ ਨਹੀਂ, ਫੇਰ ਆਵਾਂਗੇ।
ਕੋਈ ਨਾ ਕੋਈ ਨਾ, ਜਾ ਵੇਖਣ ਫਿਲਮ। ਅਸੀਂ ਤੇਰੀ ਇਹ ਵੀ ਗੱਲ ਸਮਝ ਗਏ, ਬੇਸ਼ੱਕ ਦੀ ਤੂੰ ਇਸ਼ਾਰਿਆਂ ਦੇ ਵਿੱਚ ਦੱਸਿਆ, ਇਨਡਾਇਰੈਕਟ ਗੱਲ ਦੱਸੀ ਆ, ਪਰ ਅਸੀਂ ਤੇਰੀ ਇਹ ਗੱਲ ਵੀ ਸਮਝ ਗਏ ਵੀ ਹਾਂ ਤੇਰਾ ਫਿਲਮ ਦੇਖਣ ਨੂੰ ਕਿਉਂ ਮਨ ਕਰਦਾ ਪਿਆ, ਵੀ ਫਿਲਮ ਦੇਖਣ ਜਾਏਂਗੀ, ਅੰਦਰ ਖਾਣ ਪੀਣ ਨੂੰ ਸਮਾਨ ਲਏਂਗੀ, ਖਾਏਂਗੀ, ਪੀਏਂਗੀ ਵਧੀਆ।
ਹਾਂਜੀ ਗਾਇਸ ਵੀਰੇ, ਹੁਣ ਆਪਾਂ ਆ ਗਏ ਆ ਚਾਟ ਦਾ ਚਸਕਾ ਰੈਸਟੋਰੈਂਟ ਤੇ। ਇਹ ਮੇਰਾ ਫੇਵਰਟ ਫੂਡ ਰੈਸਟੋਰੈਂਟ ਆ। ਇੱਥੇ ਮੈਂ ਖਾਣ ਲੱਗੀ ਚਾਟ ਪਾਪੜੀ, ਦਹੀਂ ਚਾਟ ਪਾਪੜੀ ਤੇ ਗਾਇਸ
ਹੋ ਗਈ ਨਾ ਫਿਰ ਸ਼ਹਿਰ ਆਉਂਦੀ ਹੈ ਖਾਣ ਪੀਣ ਤੇ ਸ਼ੁਰੂ। ਸਮਾਨ ਤਾਂ ਇਹਨੇ ਕੁਛ ਖਰੀਦਿਆ ਨਹੀਂ ਗਾ, ਅਸੀਂ ਆਖਿਆ ਸ਼ਹਿਰ ਸਸਤਾ ਕਰਨ ਜਾਣਾ। ਮੈਨੂੰ ਸੀਗਾ ਕੋਈ ਸ਼ਾਪਿੰਗ ਕਰੂਗੀ, ਕੁਛ ਖਰੀਦੂਗੀ, ਪਰ ਇਹਦਾ ਸ਼ਹਿਰ ਸਸਤਾ ਕਰਨ ਤੋਂ ਮਤਲਬ ਆ ਵੀ ਮੈਂ ਖਾਣ ਪੀਣ ਜਾਣਾ, ਹੋਟਲਾਂ 'ਤੇ ਮੱਥਾ ਟੇਕਣ ਜਾਣਾ ਵਾ।
ਵੀਰੇ, ਮੈਂ ਪਹਿਲੀ ਵਾਰੀ ਟਰਾਈ ਕਰਨ ਲੱਗੀ ਇਹਨਾਂ ਦੀ ਸ਼ਾਪ ਦੀ ਤੇ ਇਹਨਾਂ ਦੇ ਸੌਰੀ ਰੈਸਟੋਰੈਂਟ ਦੀ, ਮਤਲਬ ਕੈਫੇ ਵਾਂਗੂ ਹੀ ਆ, ਬਹੁਤ ਹੀ ਵਧੀਆ ਇਹਨਾਂ ਦਾ ਫੂਡ ਹੁੰਦਾ ਆ ਤੇ ਆਪਾਂ ਟੇਸਟ ਕਰਦੇ ਆ।
ਹੈਗਾ ਫਿਰ ਕੋਈ ਸਟੈਂਡ ਇਹਦਾ? ਹੁਣ ਤੁਸੀਂ ਆਪ ਹੀ ਦੱਸੋ, ਇੱਕ ਪਾਸੇ ਤਾਂ ਕਹੀ ਜਾਂਦੀ ਹੈ ਮੈਂ ਪਹਿਲੀ ਵਾਰ ਇਹਨਾਂ ਦੇ ਕੈਫੇ 'ਤੇ ਆਈ ਹਾਂ ਅਤੇ ਖਾਣਾ ਟਰਾਈ ਕਰਕੇ ਦੇਖਦੇ ਹਾਂ ਕਿੱਦਾਂ ਦਾ ਹੁੰਦਾ, ਅਤੇ ਦੂਜੇ ਪਾਸੇ ਕਹੀ ਜਾਂਦੀ ਇਹਨਾਂ ਦਾ ਖਾਣਾ ਬਹੁਤ ਵਧੀਆ ਹੁੰਦਾ, ਬਹੁਤ ਸਵਾਦ ਹੁੰਦਾ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਵੀ ਤੂੰ ਇੱਕ ਗੱਲ 'ਤੇ ਰਹਿ, ਜੇ ਤੈਨੂੰ ਨਹੀਂ ਪਤਾ ਕਿੱਦਾਂ ਦਾ ਹੁੰਦਾ, ਤੂੰ ਪਹਿਲੀ ਵਾਰ ਆਈ ਹੈ ਤੇ ਤੂੰ ਖਾ ਕੇ ਦੱਸ ਦੇ, ਨਹੀਂ ਤਾਂ ਪਹਿਲਾਂ ਹੀ ਨਾ ਬਕਵਾਸ ਮਾਰੀ ਜਾ ਵੀ ਬਾਅਦ 'ਚ ਜੇ ਸਵਾਦ ਨਾ ਵੀ ਲੱਗਾ ਤਾਂ ਤੂੰ ਕਹਿ ਵੀ ਨਾ ਸਕੇ ਵੀ ਹਾਂ ਮੈਨੂੰ ਤਾਂ ਸਵਾਦ ਨਹੀਂ ਲੱਗਾ, ਕਿਉਂਕਿ ਪਹਿਲਾਂ ਹੀ ਤੂੰ ਬੋਲ ਹਟੀ ਆ ਵੀ ਹਾਂ ਖਾਣਾ ਬਹੁਤ ਵਧੀਆ ਹੁੰਦਾ ਇਹਨਾਂ ਦਾ।
ਲਓ ਜੀ, ਆਪਣੀ ਹੋ ਗਈ ਪੇਟ ਪੂਜਾ, ਆਪਾਂ ਪੈਸੇ ਵੀ ਦੇਤੇ। ਹੁਣ ਗਾਇਸ ਵੀਰੇ, ਆਪਾਂ ਪੈਕ ਕਰਾ ਲਿਆ ਪ੍ਰਗਟ ਵਾਸਤੇ, ਤੁਹਾਡੇ ਬਾਈ ਵਾਸਤੇ, ਖਾਣ ਨੂੰ ਘਰ ਵਾਸਤੇ।
ਨਾ ਨਾ ਗੁੱਡੀ, ਝੂਠ ਨਹੀਂ ਬੋਲਣਾ, ਝੂਠ ਜਮਾਂ ਹੀ ਨਹੀਂ ਬੋਲਣਾ ਗਾ। ਇਹ ਤਾਂ ਬਸ ਇੱਕ ਨਾਮ ਆ ਉਹਨਾਂ ਦਾ ਵੀ ਹਾਂ ਮੈਂ ਪ੍ਰਗਟ ਤੇ ਆਪਦੇ ਘਰ ਵਾਲੇ ਵਾਸਤੇ ਨਾ ਘਰੇ ਲਿਜਾਣ ਵਾਸਤੇ ਪੈਕ ਕਰਵਾ ਲਿਆ ਵੀ ਹਾਂ ਘਰੇ ਜਾ ਕੇ ਉਹ ਖਾਣਗੇ। ਇੱਥੇ ਤੂੰ ਆਪਦਾ ਖਾ ਲਿਆ ਤੇ ਆਪਦੇ ਘਰ ਵਾਲੇ ਨੂੰ ਪੁੱਛਿਆ ਵੀ ਨਹੀਂ ਇੱਕ ਚਮਚਾ, ਨਾ ਉਹਦੀ ਪਲੇਟ ਦਿਖਾਈ ਹੈ ਵੀ ਹਾਂ ਉਹਨੇ ਵੀ ਆਪਦੇ ਵਾਸਤੇ ਖਾਣ ਨੂੰ ਮੰਗਾਇਆ, ਤੇ ਉਹਨਾਂ ਦਾ ਬਹਾਨਾ ਲਾ ਕੇ ਤੂੰ ਖਾਣਾ ਪੈਕ ਕਰਵਾਇਆ ਤਾਂ ਕਿ ਘਰੇ ਜਾ ਕੇ ਤੂੰ ਫੇਰ ਖਾ ਸਕੇ।
ਗਾਇਸ ਵੀਰੇ, ਅਸੀਂ ਚੱਲੇ ਪਿੰਡ, ਅਸੀਂ ਸ਼ਹਿਰ ਆਏ ਸੀ, ਆਪਾਂ ਖਾ ਪੀ ਲਿਆ, ਪ੍ਰਗਟ ਵਾਸਤੇ ਪੈਕ ਕਰਾ ਲਿਆ।
ਤੇ ਹੋਰ ਤੂੰ ਸ਼ਹਿਰ ਆਉਣੀ ਕਾਹਦੇ ਵਾਸਤੇ ਹੁੰਨੀ ਆ? ਇਸੇ ਕੰਮ ਵਾਸਤੇ ਆਉਂਦੀ ਹੁੰਦੀ ਆ, ਸ਼ਹਿਰ ਆਉਂਦੀ ਆ, ਖਾਂਦੀ ਆ, ਪੀਂਦੀ ਆ, ਸੜਕ 'ਤੇ ਪਾਗਲਾਂ ਵਾਂਗੂ ਫੋਨ ਲੈ ਕੇ ਬੋਲਦੀ ਰਹਿੰਦੀ ਐ, ਕੈਮਰਾ ਖੋਲ੍ਹ ਕੇ ਕਦੇ ਇੱਧਰ ਨੂੰ ਘੁਮਾ ਲਿਆ ਕੈਮਰਾ, ਕਦੇ ਉੱਧਰ ਨੂੰ ਘੁਮਾ ਲਿਆ। ਤੁਹਾਨੂੰ ਸੰਗ ਸ਼ਰਮ ਜਮਾਂ ਹੀ ਨਹੀਂ ਆਉਂਦੀ ਗੀ।
ਮੈਂ ਖਾ ਮੈਂ ਨਹੀਂ ਖਾਦਾ।
ਹੈਂ, ਖਾਧਾ ਕਿਉਂ ਨਹੀਂ?
ਮੈਂ ਕੁਛ ਨਹੀਂ ਖਾਦਾ, ਪਤਾ ਭੁੱਖੀ ਆ ਮੈਂ, ਭੁੱਖੀ।
ਉਹ ਤਾਂ ਸਾਨੂੰ ਪਤਾ ਤੂੰ ਭੁੱਖੀ ਆ। ਮੈਂ ਪਹਿਲਾਂ ਹੀ ਕਹਿ ਕੇ ਹਟੀ ਆ ਵੀ ਜਿਹੜਾ ਤੂੰ ਖਾਣਾ ਪੈਕ ਕਰਵਾਇਆ, ਉਹ ਆਪਦੇ ਘਰ ਵਾਲੇ ਤੇ ਮੁੰਡੇ ਵਾਸਤੇ ਨਹੀਂ ਪੈਕ ਕਰਵਾਇਆ, ਉਹ ਤੂੰ ਸਿਰਫ ਸਿਰਫ ਆਪਦੇ ਵਾਸਤੇ ਕਰਵਾਇਆ। ਉਹਨਾਂ ਦਾ ਤਾਂ ਸਿਰਫ ਤੂੰ ਨਾਂ ਲਿਆ ਵਲੌਗ ਦੇ ਵਿੱਚ ਵੀ ਹਾਂ ਕੋਈ ਤੈਨੂੰ ਕਹਿ ਨਾ ਦੇਵੇ ਵੀ ਹਾਂ ਤੂੰ ਬਾਹਲਾ ਖਾਂਦੀ ਆ ਜਾਂ ਕੁਛ ਹੋਰ, ਤੈਨੂੰ ਕੋਈ ਰੋਸਟ ਨਾ ਕਰੇ ਇਸ ਗੱਲ ਤੋਂ।
ਲਈ ਅੰਬ ਆ ਲਿਆ ਮੈਂ, ਇਹ ਥੋੜਾ ਜਿਹਾ ਖੱਟਾ ਲੱਗਾ ਮੈਨੂੰ। ਗਾਇਸ ਵੀਰੇ,
ਹੁਣ ਇੱਥੇ ਤੂੰ ਫਲ ਫਰੂਟ ਲਈ ਜਾਂਦੀ ਆ ਨਾ, ਉੱਥੋਂ ਵੀ ਚੱਕ ਕੇ ਤੂੰ ਚੀਜ਼ ਖਾਣ ਲੱਗ ਗਈ ਆ। ਹੁਣ ਜੇ ਗਾਂਹ ਜਾ ਕੇ ਸਬਜ਼ੀ ਲਏਂਗੀ ਨਾ, ਉੱਥੇ ਜਾ ਕੇ ਹਰੀਆਂ ਮਿਰਚਾਂ ਜਾਂ ਕਰੇਲੇ ਖਾਈਂ ਚੰਗਾ, ਫਿਰ ਪਤਾ ਲੱਗੂਗਾ ਵੀ ਹਾਂ ਤੂੰ ਸਬਜ਼ੀ ਲਈ ਆ।
ਇੱਧਰ ਬਣ ਰਿਹਾ ਜੂਸ ਗਾਇਸ ਵੀਰੇ,
ਨਹੀਂ ਨਹੀਂ, ਖਾਣਾ ਚਲਾ ਨਹੀਂ, ਖਾਲੀ ਮੌਸਮੀ।
ਜਦੋਂ ਵੀ ਇਹਦਾ ਆਹ ਵਲੌਗ ਆਉਂਦਾ ਵੀ ਹਾਂ ਮੈਂ ਅੱਜ ਘਰੋਂ ਬਾਹਰ ਚੱਲੀ ਹਾਂ, ਮੈਂ ਸ਼ਹਿਰ ਚੱਲੀ ਹਾਂ, ਮੈਂ ਉੱਥੇ ਚੱਲੀ ਹਾਂ, ਮੈਂ ਇੱਥੇ ਚੱਲੀ ਹਾਂ, ਉਦੋਂ ਕਦੇ ਕਿਸੇ ਨੇ ਨੋਟ ਕੀਤਾ ਵੀ ਉਸ ਵਲੌਗ ਦੇ ਵਿੱਚ ਇਹ ਕਿੰਨੀਆਂ ਚੀਜ਼ਾਂ ਖਾਂਦੀ ਹੈ? ਵੀ ਇੱਕ ਵਾਰਾਂ ਖਾਂਦੀ ਹੈ, ਦੋ ਵਾਰਾਂ ਖਾਂਦੀ ਹੈ ਕਿ ਦਸ ਵਾਰਾਂ ਖਾਂਦੀ ਹੈ? ਕਦੇ ਕਿਸੇ ਨੇ ਨੋਟ ਕੀਤਾ ਇਹ?
ਤੇ ਤੇਲ ਪਵਾਉਣ। ਸਕੂਲ ਦੇ ਬੱਚੇ ਮੈਨੂੰ ਕਿੱਦਾਂ ਦੇਖਦੇ ਆ, ਸਕੂਲ ਦੀ ਵੈਨ ਖੜੀ ਆ, ਬੱਚੇ ਹੱਸਦੇ ਮੈਨੂੰ ਦੇਖ ਕੇ।
ਬੱਚੇ ਸਕੂਲ ਵਾਲੇ ਤੈਨੂੰ ਦੇਖ ਕੇ ਤਾਂ ਹੱਸਦੇ ਆ ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਇਹ ਉਹੀ ਡੰਗਰ ਬੇਵਕੂਫ ਬੇਅਕਲ ਜਨਾਨੀ ਆ ਜਿਹੜੀ ਯੂਟਿਊਬ ਤੇ ਸਾਰਾ ਦਿਨ ਭੌਂਕਦੀ ਰਹਿੰਦੀ ਆ, ਸਾਰਾ ਦਿਨ ਪਸ਼ੂਆਂ ਵਾਂਗੂ ਖਾਂਦੀ ਰਹਿੰਦੀ ਆ।
ਮੈਂ ਕਿਹਾ ਜਵਾਕ ਹੱਸਦੇ ਦੇਖ ਕੇ।
ਹੂੰ। ਗਰਮੀ ਨਾਲ ਉਹਨਾਂ ਜਵਾਕਾਂ ਦੇ ਵੱਟ ਹੋਈ ਖੜੀ।
ਆਹੋ, ਡਰਾਮੇ ਗੁੱਡੀ ਵਾਲਾ।
ਪਹਿਲੀ ਵਾਰ ਕੋਈ ਮੈਂ ਇੰਨਾ ਡੰਗਰ ਬੇਵਕੂਫ ਦੇਖਿਆ ਜਿਹੜਾ ਆਪਦੀ ਬੇਇੱਜ਼ਤੀ ਤੇ ਆਪ ਹੀ ਹੱਸੀ ਜਾਂਦਾ।
ਮੈਨੂੰ ਕੀ ਕੁਝ ਲਿਆ ਹੁੰਦਾ ਹੁੰਦਾ ਲੈਣਾ ਆਪ ਉੱਥੇ ਪੀਜ਼ਾ ਖਾਦਾ, ਡੋਸਾ ਖਾਦਾ।
ਕਿਹਨੇ ਦੇਖਿਆ ਡੋਸਾ? ਕੋਈ ਵੀਡੀਓ ਪਾਈ ਆ ਮੈਂ?
ਹੋਰ ਕਿਉਂ ਨਹੀਂ ਭਾਈ?
ਡੋਸਾ ਮੈਂ ਖਾਦਾ ਹੀ ਨਾ, ਪੀਜ਼ਾ ਖਾਦਾ।
ਕਿਉਂ ਨਹੀਂ ਕਿਉਂ ਨਹੀਂ ਫੇਸਬੁੱਕ ਤੇ ਭਾਈ ਆਂਟੀ ਨੇ ਉਹਦੀ ਦਿਖਾ ਦੀ ਮੈਨੂੰ।
ਮੈਂ ਦਹੀਂ ਭੱਲੇ ਖਾਦੇ ਆ।
ਦਹੀਂ ਨਾ ਦਹੀਂ ਭੱਲੇ ਅਚਾਰ ਦੇ ਚਸਕੇ ਤੇ ਖੜੇ ਸੀਗੇ।
ਉਹ ਦਹੀਂ ਭੱਲੇ ਸੀ, ਉਹ ਦਹੀਂ ਭੱਲੇ ਸੀ।
ਕੋਈ ਦਹੀਂ ਭੱਲੇ ਚੁੱਡ।
ਦੇਖ ਲਓ ਤੁਸੀਂ, ਉਵੇਂ ਲੋਕਾਂ ਨੂੰ ਪਾਗਲ ਬਣਾਉਂਦੀ ਆ, ਬੇਵਕੂਫ ਬਣਾਉਂਦੀ ਆ। ਵੀ ਇਹਦੇ ਜਵਾਕ ਨੂੰ ਵੀ ਪਤਾ, ਇਹਦੀ ਇਹਦਾ ਜਵਾਕ ਵੀ ਇਹਦੀ ਰਗ ਰਗ ਤੋਂ ਵਾਕਿਫ ਆ ਵੀ ਹਾਂ ਇਹ ਜੇ ਸ਼ਹਿਰ ਬਾਜ਼ਾਰ ਜਾਊਗੀ ਬਿਨਾਂ ਖਾਧੇ ਪੀਤੇ ਨਹੀਂ ਮੁੜਦੀ। ਸਸਤੀ ਚੀਜ਼ ਨੂੰ ਇਹਨੇ ਨਹੀਂ ਹੱਥ ਪਾਉਣਾ, ਚੀਜ਼ ਉਹ ਖਾਣੀ ਹੈ ਜਿਹੜੀ ਮਹਿੰਗੀ ਹੋਊਗੀ। ਫਿਰ ਕਹੂਗੀ ਹਾਂ ਸਾਡੇ ਕੋਲ ਪੈਸੇ ਨੇ, ਅਸੀਂ ਤਾਂ ਗਰੀਬ ਆ, ਅਸੀਂ ਕਿਹੜਾ ਕਿਸੇ ਤੋਂ ਮੰਗੇ ਸੀ, ਅਗਲਿਆਂ ਨੇ ਆਪ ਹੀ ਸਾਨੂੰ ਗਰੀਬ ਵੇਖ ਕੇ ਪੈਸੇ ਪਾਤੇ।
ਕੁੜੀਆਂ।
ਗਾਇਸ ਇਹਦੇ ਭਟੂਰੇ ਦੇਖੋ, ਇਹ ਭਟੂਰੇ ਆ ਚਾਟ ਦਾ ਚਸਕਾ ਤੋਂ ਲਿਆਂਦੇ। ਇਹ ਵਧੀਆ ਮਹਿੰਗੇ ਵਾਲੇ ਆ।
ਨਾ ਇਹ ਮਹਿੰਗੇ ਭਟੂਰੇ, ਇਹਦਾ ਕੀ ਮਤਲਬ ਹੋਇਆ? ਨਾ ਜਿੱਥੋਂ ਤੂੰ ਭਟੂਰੇ ਲੈ ਕੇ ਆਈ ਆ, ਉਹਨਾਂ ਨੇ ਇੱਕ ਲੱਖ ਰੁਪਏ ਕਿੱਲੋ ਦੇ ਹਿਸਾਬ ਨਾਲ ਮੈਦਾ ਲੈ ਕੇ ਫੇਰ ਇਹ ਭਟੂਰੇ ਬਣਾਏ ਆ।
ਇਹ ਭਟੂਰੇ ਪਤਾ ਕਿਹੜੇ ਆ?
ਕਿੰਨੇ ਸੋਹਣੇ, ਵਾਓ।
ਤਾਂ ਦੇਖੋ, ਹਜੇ ਵੀ ਗਰਮ ਪਏ ਆ, ਸੌਫਟ ਪਏ ਆ ਹਜੇ ਵੀ। ਤੇ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਨੀ ਇੱਕ ਬਰਗਰ। ਇੱਧਰ ਦੇਖੋ,
ਆ ਲੈ ਵਿੱਚ ਚਮਚੂ ਹਮ ਨਾ ਗਿਆ ਮੂੰਹ ਚ।
ਬਹੁਤ ਯੰਮੀ।
ਦੇਖ ਲਓ ਇਹ ਕਿੰਨੀ ਬੇਸ਼ਰਮ ਜਨਾਨੀ ਹੈ। ਇਹਨੂੰ ਇਹਦਾ ਘਰ ਵਾਲਾ ਵੀ ਰੋਸਟ ਕਰੀ ਜਾਊਗਾ, ਤਵੇ ਲਾਈ ਜਾਊਗਾ ਇਹਦੇ ਤੇ, ਇਹਦਾ ਮੁੰਡਾ ਵੀ ਗੱਲਾਂ ਗੱਲਾਂ ਦੇ ਵਿੱਚ ਇਹਦੇ ਤੇ ਤਵਾ ਲਾ ਜਾਂਦਾ, ਪਰ ਇਹਨੂੰ ਫੇਰ ਵੀ ਨਹੀਂ ਪਤਾ ਲੱਗਦਾ ਵੀ ਹਾਂ ਮੈਂ ਲੋਕਾਂ ਨੂੰ ਕਹਿੰਦੀ ਹਾਂ ਤੇ ਮੇਰੇ ਘਰ ਦੇ ਹੀ ਬੇਇੱਜ਼ਤੀ ਕਰੀ ਜਾਂਦੇ ਰਹਿੰਦੇ ਮੇਰੀ। ਨਾ ਤੂੰ ਇਹ ਤਾਂ ਦੱਸਤਾ ਵੀ ਹਾਂ ਭਟੂਰੇ ਸਵਾਦ ਆ, ਖਾ ਕੇ ਦਿਖਾਤੇ ਸਾਨੂੰ, ਪਰ ਤੂੰ ਇਹ ਨਹੀਂ ਦੱਸਿਆ ਵੀ ਹਾਂ ਇਹ ਭਟੂਰੇ ਹੈਗੇ ਕਿਹੜੇ ਆ। ਬਸ ਗੱਲ ਵਿੱਚ ਵਿਚਾਲੇ ਛੱਡਤੀ ਵੀ ਕਿਹੜੇ ਭਟੂਰੇ ਆ ਇਹ।
ਚੱਕ ਬਰਗਰ ਖਾ ਤੂੰ,
ਮੈਨੂੰ ਖਾਣ ਦੋ ਯਾਰ। ਓ ਯਾਰ।
ਤੇਰੇ ਵਾਸਤੇ ਲਿਆਂਦੇ ਆ।
ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟੀ ਹਾਂ, ਇੱਕ ਦੋ ਵਾਰ ਕਹਿ ਹਟੀ ਹਾਂ ਵੀ ਉਹਨਾਂ ਦਾ ਤਾਂ ਸਿਰਫ ਨਾਮ ਹੀ ਆ, ਪਹਿਲਾਂ ਤੂੰ ਆਪ ਤਾਂ ਰੱਜ ਲਾ, ਫੇਰ ਉਹਨਾਂ ਨੂੰ ਦੇ ਦੀ। ਵੀ ਲਿਆਂਦੇ ਤੂੰ ਜਵਾਕ ਵਾਸਤੇ ਆ, ਭੋਗ ਪਹਿਲਾਂ ਤੂੰ ਆਪ ਲਾਈ ਜਾਂਦੀ ਆ ਆਪਦੇ ਆਪ ਨੂੰ।
ਇਹਨਾਂ ਨੂੰ ਭਟੂਰੇ ਨਹੀਂ ਪਸੰਦ ਆਏ।
ਹੂੰ, ਉਹ ਐਂ ਹੋ ਗਿਆ ਜਿਵੇਂ ਟੋਜਨ ਟਰੈਕਟਰ ਮਗਰ ਪਾ ਕੇ ਤੋੜਨੇ ਪੈਣ ਮੂੰਹ 'ਚ।
ਖਾਣ ਪੀਣ ਦੇ ਮਾਮਲੇ 'ਚ ਨਾ ਇਸ ਬੁੜੀ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇਹਨੂੰ ਚੰਗਾ ਭਲਾ ਪਤਾ ਵੀ ਇਹਦਾ ਘਰ ਵਾਲਾ ਕਿਹੜੀ ਚੀਜ਼ ਖਾਂਦਾ, ਕਿਹੜੀ ਚੀਜ਼ ਨਹੀਂ ਖਾਂਦਾ। ਇਹਨੇ ਘਰੇ ਲਿਜਾਣ ਵਾਸਤੇ ਜਦੋਂ ਵੀ ਕੋਈ ਚੀਜ਼ ਪੈਕ ਕਰਵਾਊਗੀ, ਉਹ ਚੀਜ਼ ਪੈਕ ਕਰਵਾਊਗੀ ਜਿਹੜਾ ਚੀਜ਼ ਇਹਦਾ ਘਰ ਵਾਲਾ ਨਹੀਂ ਖਾਂਦਾ ਗਾ, ਵੀ ਚੱਲ ਇਹ ਨਾ ਖਾਊਗਾ ਫਿਰ ਉਸੇ ਬਹਾਨੇ ਮੈਂ ਖਾ ਲੂੰਗੀ।
ਆਪਾਂ ਘਰ ਗਰਮੀ ਬਹੁਤ ਜ਼ਿਆਦਾ ਸੀ ਗਾਇਸ।
ਗਰਮੀ ਕਿਤੇ ਪਾਲਾ ਲੱਗਦਾ ਪਿਆ ਸੀ।
ਪਹਿਲਾਂ ਬੱਦਲ ਹੋਏ ਸੀ, ਕਿ ਮੀਂਹ ਪਊਗਾ, ਮੀਂਹ ਪਿਆ ਨਹੀਂ।
ਇੰਨੀ ਗਰਮੀ ਲੱਗਦੀ ਸੀਗੀ ਜੇ ਤੇ ਫਿਰ ਏਸੀ ਨਾਲ ਹੀ ਚੱਕ ਕੇ ਲੈ ਜਾਂਦੇ ਮੋਟਰਸਾਈਕਲ ਤੇ, ਲੱਗਣੀ ਨਹੀਂ ਸੀ ਗਰਮੀ, ਮਹਿਸੂਸ ਹੀ ਨਹੀਂ ਹੋਣੀ ਸੀ ਤੁਹਾਨੂੰ ਜਮਾਂ ਵੀ।
ਝੋਲਾ ਕਾਹਦੇ ਤੇ ਚੱਕੀ ਫਿਰਦੇ ਹੋ?
ਗਿਫਟ
ਗਿਫਟ ਕੀ? ਇੱਧਰ ਵੇਖੋ, ਆ ਕੀ ਆ?
ਹੋਰ ਕਈ ਵਾਰੀ ਹੋ ਗਏ ਨਾ।
ਗਾਇਸ ਨੇ ਇਹ ਮੇਰੇ ਲਈ ਗਿਫਟ ਲਿਆਏ ਆ।
ਬਹੁਤ ਵਧੀਆ ਐਕਟਿੰਗ ਸੀ, ਬਹੁਤ ਸੋਹਣੀ ਐਕਟਿੰਗ ਕੀਤੀ। ਇਸ ਐਕਟਿੰਗ ਲਈ ਤੈਨੂੰ ਆਸਕਰ ਅਵਾਰਡ ਮਿਲਣਾ ਚਾਹੀਦਾ।
ਤੇ ਅੱਛਾ, ਮੈਂ ਖਾਣ ਬੈਠ ਗਈ ਉੱਥੇ ਖਾਣ ਚਾ- ਚਾਟ ਦਾ ਚਸਕਾ ਤੇ ਹਨਾ, ਤੇ ਇਹ ਚਲੇ ਗਏ ਪਤਾ ਨਹੀਂ ਕਿੱਥੇ, ਤੇ ਮੈਨੂੰ ਕਹਿੰ- ਮੈਨੂੰ ਲੈ ਕੇ ਗਏ ਸੀ ਸੁਨਿਆਰੇ ਦੇ, ਤੇ ਮੈਨੂੰ ਕਹਿੰਦੇ ਆ ਕਿ ਤੈਨੂੰ ਚੀਜ਼ ਲੈ ਕੇ ਦਿੰਨਾ, ਤੇ ਮੁੜ ਕੇ ਉੱਥੋਂ ਮੈਨੂੰ ਲੈ ਕੇ ਡਾਕਟਰ ਦੇ, ਫਿਰ ਮੈਨੂੰ ਕਹਿੰਦੇ ਤੂੰ ਇੱਥੇ ਬੈਠ, ਪਤਾ ਨਹੀਂ ਕੀ ਲੈ ਕੇ ਆਏ। ਤੇ ਹੁਣ ਆਪਾਂ
ਅੱਛਾ, ਫਿਰ ਤੇਰੇ ਘਰ ਵਾਲੇ ਨੇ ਤੇਰੇ ਵਾਸਤੇ ਗਿਫਟ ਲੈਣਾ ਸੀਗਾ ਤੇ ਉਹਨੂੰ ਵੀ ਪਤਾ ਸੀਗਾ ਵੀ ਇਹਨੂੰ ਲਾਲਚ 'ਚ ਕਿਵੇਂ ਲਾਉਣਾ, ਇਹਦਾ ਧਿਆਨ ਦੂਜੇ ਪਾਸੇ ਕਿਵੇਂ ਕਰਨਾ, ਤਾਂ ਕਰਕੇ ਤੈਨੂੰ ਉੱਥੇ ਲੈ ਕੇ ਗਿਆ ਜਿੱਥੇ ਖਾਣ ਵਾਲੀਆਂ ਚੀਜ਼ਾਂ ਸੀਗੀਆਂ, ਵੀ ਖਾਣਾ ਦੇਖ ਕੇ ਤੈਨੂੰ ਹੋਰ ਕੁਛ ਸੁੱਝਦਾ ਨਹੀਂ, ਹੋਰ ਕੁਛ ਦਿਖਦਾ ਨਹੀਂ, ਸੁਣਦਾ ਨਹੀਂ ਗਾ, ਵੀ ਫਿਰ ਤੈਨੂੰ ਪਤਾ ਵੀ ਨਹੀਂ ਲੱਗਣਾ ਵੀ ਹਾਂ ਉਹ ਤੇਰੇ ਵਾਸਤੇ ਗਿਫਟ ਲੈਣ ਗਿਆ।
ਓਪਨ ਕਰਦੇ ਆ, ਇਹਦੇ ਵਿੱਚ ਕੀ ਆ ਇਹਨਾਂ ਨੇ ਲਿਆਂਦਾ।
ਤਾਰੀਆਂ ਤਾਰੀਆਂ
ਆ ਜਾ ਨੇੜੇ। ਵਾਓ, ਮੇਰੇ ਲਈ ਆਏ, thank you. ਲਓ ਪਾ ਦੋ।
ਕਦੇ ਕਦੇ ਇਹਦੇ ਘਰ ਵਾਲੇ ਦੇ ਲੱਛਣਾਂ ਤੋਂ ਤਾਂ ਮੈਨੂੰ ਐਂ ਲੱਗਦਾ ਹੁੰਦਾ ਜਿਵੇਂ ਇਹ ਬੰਦਾ ਤਾਂ ਹੈ ਹੀ ਨਹੀਂ, ਇਹ ਮਰਦ ਤਾਂ ਹੈ ਹੀ ਨਹੀਂ, ਇਹ ਜਨਾਨਾ ਇਹ। ਇਹਦੇ ਲੱਛਣ ਹੀ ਇਹੋ ਜਿਹੇ ਹੁੰਦੇ ਆ। ਅਤੇ ਦੂਜੇ ਪਾਸੇ ਐਕਟਿੰਗ ਦੇਖੋ ਤੁਸੀਂ ਮੈਡਮ ਦੀ, ਹਾਏ ਮੇਰੇ ਵਾਸਤੇ। ਜਦੋਂ ਇਹ ਤੈਨੂੰ ਪਹਿਲਾਂ ਹੀ ਕਹਿ ਤਾ ਵੀ ਤੇਰੇ ਵਾਸਤੇ ਗਿਫਟ ਲੈ ਕੇ ਆਇਆ, ਫਿਰ ਇੰਨੀ ਓਵਰ ਐਕਟਿੰਗ ਕਰਨ ਦੀ ਲੋੜ ਵੀ ਕੀ ਆ? ਅਸੀਂ ਐਕਟਿੰਗ ਐਕਟਿੰਗ ਕਰਨੀ ਵੀ ਹੈ ਅਤੇ ਪਰ ਸਾਨੂੰ ਕਰਨੀ ਵੀ ਨਹੀਂ ਆਉਂਦੀ ਗੀ। ਲੋਕਾਂ ਨੂੰ ਬੇਵਕੂਫ ਬਣਾਉਣਾ ਵੀ ਹੈ ਅਤੇ ਬਣਾਉਣਾ ਵੀ ਨਹੀਂ ਆਉਂਦਾ ਸਾਨੂੰ। ਤੇਰੇ ਨਾਲੋਂ ਵਧੀਆ ਐਕਟਿੰਗ ਤਾਂ ਜਿਹੜੇ ਚੌਥੀ ਪੰਜਵੀਂ ਕਲਾਸ ਵਾਲੇ ਬੱਚੇ ਹੁੰਦੇ ਨਾ, ਉਹ ਕਰ ਲੈਂਦੇ। ਇੰਨੀ ਘਟੀਆ ਐਕਟਿੰਗ ਤੇਰੀ।
ਬਾਕੀ ਜਿਹੜੇ ਗਲਤ ਬੋਲਦੇ ਆ ਵੀਰੇ, ਨਾ ਬੋਲਿਆ ਕਰੋ, ਰਿਕੁਐਸਟ ਆ, ਕਿਉਂਕਿ ਮੈਂ ਕੋਈ ਮਾੜੀ ਚੀਜ਼ ਨਹੀਂ ਕਰਦੀ ਕੋਈ ਵੀਡੀਓ। ਤੁਸੀਂ ਦੇਖਿਆ ਖਾਣ ਵਾਲੀ ਵੀਡੀਓ ਤੇ ਵੀ ਤੁਸੀਂ ਬੋਲਣ ਲੱਗ ਜਾਂਦੇ ਹੋ। ਖਾਣਾ ਕੋਈ ਵੀਰੇ ਮਾੜੀ ਗੱਲ ਤਾਂ ਹੈ ਨਹੀਂ। ਹਰੇਕ ਅਕਸਰ ਜਿਉਂਦੀ ਜਾਨ ਨੂੰ ਹਰੇਕ ਜੀ ਨੂੰ ਜੀ ਕਰਦਾ, ਮੈਂ ਮੈਨੂੰ ਵੀ ਪਤਾ, ਮੈਂ ਆਪਣੇ ਹਿਸਾਬ ਨਾਲ ਖਾਂਦੀ ਆ।
ਨਾ ਨਾ ਗੁੱਡੀ, ਅਸੀਂ ਤਾਂ ਤੈਨੂੰ ਕਦੇ ਗਲਤ ਬੋਲੇ ਹੀ ਨਹੀਂ। ਅਸੀਂ ਤੈਨੂੰ ਗਲਤ ਬੋਲ ਕੇ ਆਪਦੇ ਸਿਰ ਪਾਪ ਲੈਣਾ ਵਾ? ਜਿਵੇਂ ਤੂੰ ਕੋਈ ਗਲਤ ਕੰਟੈਂਟ ਨਹੀਂ ਅਪਲੋਡ ਕਰਦੀ, ਕੋਈ ਗਲਤ ਚੀਜ਼ ਨਹੀਂ, ਆਹੋ ਅੱਜ ਕੱਲ੍ਹ ਦੇ ਬੱਚੇ ਜਿਹੜੇ ਵਹਿੰਦੇ, ਜਨਰੇਸ਼ਨ ਵਹਿੰਦੀ ਤੈਨੂੰ, ਉਹਨਾਂ ਨੂੰ ਕੋਈ ਗਲਤ ਚੀਜ਼ ਨਹੀਂ ਸਿਖਾਉਂਦੀ ਗੀ, ਉਵੇਂ ਹੀ ਅਸੀਂ ਤੈਨੂੰ ਕਦੇ ਗਲਤ ਬੋਲੇ ਹੀ ਨਹੀਂ ਗੇ। ਅਸੀਂ ਤੈਨੂੰ ਗਲਤ ਬੋਲ ਹੀ ਨਹੀਂ ਸਕਦੇ ਗੇ। ਅਤੇ ਰਹੀ ਗੱਲ ਖਾਣ ਪੀਣ ਦੀ, ਤੂੰ ਖਾਂਦੀ ਪੀਂਦੀ ਕਿੱਥੇ ਆ? ਤੂੰ ਤਾਂ ਸੁੱਕ ਕੇ ਜਮਾਂ ਡੱਕਾ ਹੋਈ ਪਈ ਆ। ਅਸੀਂ ਤੈਨੂੰ ਕਿਵੇਂ ਕਹਿ ਦਾਂਗੇ ਵੀ ਹਾਂ ਤੂੰ ਇੰਨਾ ਖਾਂਦੀ ਪੀਂਦੀ ਆ? ਪਹਿਲਾਂ ਆਪਦੀ ਹਾਲਤ ਤਾਂ ਵੇਖ। ਜੇ ਕੁਛ ਖਾਏਂਗੀ ਪੀਏਂਗੀ, ਮੋਟੀ ਹੋਏਂਗੀ, ਫਿਰ ਅਸੀਂ ਤੈਨੂੰ ਕਵਾਂਗੇ ਵੀ ਹਾਂ ਤੂੰ ਖਾਂਦੀ ਆ ਪੀਂਦੀ ਆ, ਪਸ਼ੂਆਂ ਵਾਂਗੂ ਚਰਦੀ ਰਹਿੰਦੀ ਆ। ਸੁੱਕ ਕੇ ਤਾਂ ਤੂੰ ਜਮਾਂ ਡੱਕਾ ਹੋਈ ਪਈ ਆ।
ਇਹ ਨਹੀਂ ਵੀ ਮੈਂ ਸਾਰਾ ਦਿਨ ਖਾਈ ਜਾਂਦੀ ਆ, ਠੀਕ ਆ? ਇੰਨਾ ਵੀ ਕੋਈ ਕਮਲਾ ਨਹੀਂ ਹੁੰਦਾ ਵੀਰੇ, ਤੇ ਢਿੱਡ ਇੰਨਾ ਖਾ ਵੀ, ਠੀਕ ਆ ਨਾ, ਦੇਖਣ ਨੂੰ ਵੱਡਾ ਲੱਗਦਾ ਪਰ ਚੀਜ਼ ਨਹੀਂ ਇੰਨੀ ਖਾਧੀ ਜਾਂਦੀ।
ਨਾ ਤੂੰ ਕਿੱਥੇ ਕਮਲੀ ਆ, ਤੂੰ ਤਾਂ ਸਿਆਣੀ ਬਹੁਤ ਆ। ਕਮਲਾ ਤਾਂ YouTube ਆ, ਜਦੋਂ ਤੂੰ ਵੀਡੀਓ ਅਪਲੋਡ ਕਰਦੀ ਆ, ਉਹਦੇ ਵਿੱਚ ਪਤਾ ਨਹੀਂ ਕਿਹੜੇ ਹਿਸਾਬ ਨਾਲ you YouTube video ਨੂੰ ਐਡਿਟ ਕਰਕੇ ਉਹਦੇ ਵਿੱਚ ਖਾਣ ਪੀਣ ਵਾਲੀਆਂ ਕਲਿੱਪਸ ਲਾ ਦਿੰਦਾ। ਪਤਾ ਨਹੀਂ YouTube A I ਨਾਲ ਵੀਡੀਓ ਬਣਾ ਕੇ ਐਡਿਟ ਕਰ ਦਿੰਦਾ ਗਾ, ਵੀ ਪਤਾ ਹੀ ਨਹੀਂ ਲੱਗਦਾ ਵੀ ਆ ਤੂੰ ਆ ਜਾਂ ਏ ਆਈ ਨਾਲ ਵੀਡੀਓ ਬਣੀ ਵੀ ਹੈ, ਰੀਅਲ ਆ ਕਿ ਫੇਕ ਆ, ਜਮਾਂ ਨਹੀਂ ਪਤਾ ਲੱਗਦਾ। ਪਤਾ ਨਹੀਂ ਕਿਉਂ YouTube ਤੇਰੇ ਹੀ ਮਗਰ ਪਿਆ ਵਾ, ਤੇਰੀਆਂ ਵੀਡੀਓ ਦੇ ਵਿੱਚ ਹੀ ਖਾਣ ਪੀਣ ਵਾਲੀਆਂ ਕਲਿੱਪਸ ਲਾਉਂਦਾ।
ਮੈਂ ਬਣਾਉਣ ਲੱਗੀ ਆ ਹੁਣ ਚੌਲ, ਦਾਲ ਬਣੀ ਪਈ ਆ ਤੇ ਆਪਾਂ ਬਣਾਉਣ ਲੱਗੇ ਆ ਚੌਲ, ਠੀਕ ਆ, ਤੇ ਦਾਲ ਬਣੀ ਪਈ ਆ।
ਹਜੇ ਕਸਰ ਰਹਿੰਦੀ ਹੈ ਖਾਣ ਪੀਣ ਵਾਲੀ ਕਸਰ, ਤੇ ਉਹ ਕਹਿੰਦੀ ਮੈਂ ਤਾਂ ਇੰਨਾ ਖਾਂਦੀ ਨਹੀਂ, ਮੈਂ ਕਮਲੀ ਥੋੜ੍ਹਾ ਜਿਹੜਾ ਸਾਰਾ ਦਿਨ ਖਾਈ ਜਾਊਂਗੀ। ਤੁਸੀਂ ਐਵੇਂ ਗਲਤ ਬੋਲਦੇ ਰਹਿੰਦੇ ਆ।
ਮਮਨ ਚੌਲ ਪਾਵਾਂਗੇ, ਚੌਲ ਖਾਵਾਂਗੇ ਨਾਲ। ਤੇ ਕੱਲ੍ਹ ਨੂੰ ਕੀ ਬਣਾਈਏ? ਕੱਲ੍ਹ ਨੂੰ ਆਲੂ ਬੈਂਗਣੀ ਬਣਾ ਲਾਂਗੇ, ਪਈ ਆ।
ਹਾਏ, ਇਹ ਤਾਂ ਬਾਹਲਾ ਗੀਗਾ ਬੱਚਾ। ਐਕਟਿੰਗ ਦੇਖੋ ਇਸ ਬੱਚੇ ਦੀ ਕਿੰਨੀ ਸੋਹਣੀ ਹੈ, ਕਿੰਨੀ ਭੈੜੀ ਲੱਗੀ ਜਾਂਦੀ ਇਹ। ਇੱਕ ਤਾਂ ਦੋਨੇ ਪਾਸੇ ਛੋਟੇ ਛੋਟੇ ਸਿੰਗ ਜਿਹੇ ਖੜ੍ਹੇ ਕੀਤੇ ਨੇ ਵਾਲਾਂ ਨਾਲ, ਦੂਜਾ ਪਿੱਛੇ ਜਿਹੜੀ ਨਿੱਕੀ ਜਿਹੀ ਪੂਛ ਜਿਹੀ ਨਿਕਲੀ ਵੀ ਇਹਦੀ, ਤੇ ਤੀਜੇ ਦੀ ਐਕਟਿੰਗ ਦੇਖੋ, ਨਿੱਕੇ ਜਿਹੇ ਕਾਕੇ ਦੀ, ਗੀਗੇ ਬੱਚੇ ਦੀ ਐਕਟਿੰਗ ਦੇਖੋ ਕਿੰਨੀ ਸੋਹਣੀ ਆ।
ਤੇ ਚੌਲ ਖਾਣ ਦਾ ਮਜ਼ਾ ਹੱਥ ਨਾਲ ਆਉਂਦਾ, ਠੀਕ ਆ? ਤੇ ਮੈਂ ਤਾਂ ਹੱਥ ਨਾਲ ਚੌਲ ਖਾਂਦੀ ਹੁੰਦੀ।
ਨੀ ਡੰਗਰੇ, ਪਸ਼ੂਏ, ਮੱਝੇ, ਖਾ ਲਿਆ ਕਰ ਚਮਚੇ ਨਾਲ। ਜੇ ਚੌਲ ਖਾਣੇ ਆ ਤਾਂ ਚਮਚੇ ਨਾਲ ਖਾਇਆ ਕਰ, ਪਸ਼ੂਆਂ ਵਾਂਗੂ ਹੱਥ ਨਾਲ ਨਾ ਲੱਗੀ ਰਿਹਾ ਕਰ ਡੰਗਰਾਂ ਵਾਂਗੂ।
ਲੈ ਆ ਕੀ ਹੁਣ ਆਈਸਕ੍ਰੀਮਾਂ ਲੈ ਆਇਆ ਤੂੰ?
ਮੇਰੀ ਫੜੋ।
ਇੱਕ ਮੇਰੀ ਹੈ।
ਜਿਹੜੀ ਮਰਜ਼ੀ ਲੈ ਲਓ।
ਜੇ ਚੱਲ।
ਉਹ ਤਾਂ ਬਸ ਨਾ ਇੱਕ ਐਕਟਿੰਗ ਜਿਹੀ ਕਰਕੇ ਦਿਖਾਈ ਸੀਗੀ ਵੀ ਮੈਂ ਹੁਣ ਤੂੰ ਆਈਸਕ੍ਰੀਮਾਂ ਲਿਆਇਆ। ਦੇਖਣ ਸਾਰ ਪਹਿਲਾਂ ਤੇਰੇ ਮੂੰਹ 'ਚ ਲਾਲਾਂ ਹੀ ਡਿੱਗੀਆਂ ਹੋਣਗੀਆਂ। ਐਕਟਿੰਗ ਤੂੰ ਤਾਂ ਕੀਤੀ ਕਿਉਂਕਿ ਪਿੱਛੇ ਤੂੰ ਕਹਿ ਕੇ ਹਟੀ ਹੁਣੇ ਇੱਕ ਕਲਿੱਪ ਦੇ ਵਿੱਚ ਵੀ ਹਾਂ ਮੈਨੂੰ ਮੈਂ ਕਮਲੀ ਥੋੜ੍ਹਾ ਜਿਹੜੀ ਐਂ ਖਾਈ ਜਾਊਂਗੀ, ਤੁਸੀਂ ਮੈਨੂੰ ਐਂ ਨਾ ਬੋਲੀ ਜਾਇਆ ਕਰੋ, ਖਾਣ ਪੀਣ ਵਾਲੀ ਚੀਜ਼ ਮੈਂ ਹਿਸਾਬ ਨਾਲ ਹੀ ਖਾਂਦੀ ਹਾਂ।
ਸਾਈਕਲ ਤੇ ਕੁਲਫੀ ਵੇਚਣ ਆਉਂਦਾ ਉਹ ਨਾ, ਉਹ ਜਦੋਂ ਵੀ ਇੱਥੋਂ ਲੰਘਦਾ ਨਾ ਸਾਈਕਲ ਤੇ, ਉਹਨੇ ਪੁੱਛ ਕੇ ਲੰਘਣਾ ਮੈਨੂੰ। ਉਹਨੇ ਕਹਿਣਾ, ਕੁਲਫੀ ਨਹੀਂ ਲਓਗੇ ਅੱਜ? ਆਈਸਕ੍ਰੀਮ ਨਹੀਂ ਖਾਓਗੇ? ਮੈਂ ਕਿਹਾ ਚੱਲ।
ਉਹ ਕਮਲੀਏ, ਤੈਨੂੰ ਲੱਗਦਾ ਉਹ ਤੇਰਾ ਫੈਨ ਆ, ਹੈਂ? ਤੈਨੂੰ ਆਪਦੀ ਭੈਣ ਮੰਨਦਾ ਤਾਂ ਕਰਕੇ ਪੁੱਛਦਾ। ਨਹੀਂ ਭੈਣੇ, ਇੰਨੇ ਵੱਡੇ ਵਹਿਮ ਦੇ ਵਿੱਚ ਨਾ ਰਹਿ ਤੂੰ। ਉਹਨੂੰ ਪਤਾ ਵੀ ਜਿੰਨਾ ਇਹ ਮੈਨੂੰ ਪੈਸੇ ਵਟਾ ਸਕਦੇ ਨਾ, ਓਨੇ ਕੋਈ ਨਹੀਂ ਵਟਾ ਸਕਦਾ। ਵੀ ਜੇ ਇਹ ਮੇਰੇ ਕੋਲ ਆਈਸਕ੍ਰੀਮ ਨਾ ਖਾਊਗੀ, ਮੇਰੇ ਤੋਂ ਇੰਨੇ ਪੈਸੇ ਕਮਾਏ ਨਹੀਂ ਜਾਣੇ। ਕਿਉਂ ਤੂੰ ਇੱਕ ਨਹੀਂ ਲੈਣੀ ਹੁੰਦੀ, ਦੋ ਨਹੀਂ ਲੈਣੀ ਹੁੰਦੀ, ਤੂੰ ਸਿੱਧੀਆਂ ਪੰਜ ਛੇ ਆਈਸਕ੍ਰੀਮ ਲੈਣੀਆਂ ਹੁੰਦੀਆਂ। ਜਿੰਨੇ ਪੈਸੇ ਉਹ ਸਾਰੇ ਦਿਨ 'ਚ ਤੁਰ ਫਿਰ ਕੇ ਕਮਾਉਂਦਾ, ਉਦੋਂ ਅੱਧੇ ਪੈਸੇ ਤਾਂ ਤੂੰ ਖਵਾ ਵਟਾ ਦਿੰਦੀ ਉਹਨੂੰ ਪੰਜਾਂ ਮਿੰਟਾਂ 'ਚ। ਉਹ ਤਾਂ ਕਰਕੇ ਪੁੱਛ ਕੇ ਲੰਘਦਾ ਵੀ ਹਾਂ ਭੈਣੇ, ਅੱਜ ਆਈਸਕ੍ਰੀਮ ਨਹੀਂ ਲੈਣੀ ਗੀ ਤੂੰ। ਸਾਰਾ ਵਲੌਗ ਦੇਖਿਆ ਮੈਂ, ਇਹਨੇ ਘਰੇ ਵੀ ਟੀ-ਸ਼ਰਟ ਪਾ ਕੇ ਰੱਖੀ ਤੇ ਸ਼ਹਿਰ ਵੀ। ਚਲੋ ਘਰੇ ਜੇ ਜੇ ਮਰਜ਼ੀ ਕੱਪੜੇ ਪਾਓ, ਘਰੇ ਆਪਾਂ ਰਹਿਣਾ ਬਹਿਣਾ ਸਹੀ ਢੰਗ ਨਾਲ, ਕੰਫਰਟੇਬਲ ਹੋਣਾ ਵਾ, ਖੁੱਲ੍ਹੇ ਡੁੱਲੇ ਆਰਾਮ ਆਰਾਮ ਵਾਲੇ ਕੱਪੜੇ ਪਾਓ ਜਿਹਦੇ ਵਿੱਚ ਆਪਾਂ ਨੂੰ ਆਰਾਮ ਮਿਲੇ, ਗਰਮੀ ਵੀ ਹੈ। ਪਰ ਜੇ ਆਪਾਂ ਸ਼ਹਿਰ ਬਾਜ਼ਾਰ ਜਾਂਦੇ ਹਾਂ, ਉਦੋਂ ਤਾਂ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਨਾ ਵੀ ਹਾਂ ਮੇਰੀ ਉਮਰ ਅੱਧੀ ਲੰਘ ਚੁੱਕੀ ਆ, ਵੀ ਸ਼ਕਲ ਤੋਂ ਦੇਖ ਕੇ ਪਤਾ ਲੱਗਦਾ ਵੀ ਹਾਂ ਇਹਦੀ ਉਮਰ ਕਿੰਨੀ ਹੋਊਗੀ। ਤੇ ਮੈਂ ਸ਼ਹਿਰ ਆਹ ਸ਼ਰਟ ਪਾ ਕੇ ਚੱਲੀ ਹਾਂ, ਵੀ ਕੀ ਆਪਦਾ ਜਲੂਸ ਕੱਢਿਆ ਤੂੰ, ਚੱਜ ਦੇ ਕੱਪੜੇ ਨਹੀਂ ਪਾਏ ਗਏ ਤੇਰੇ ਤੋਂ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।